ਟੋਡੀ ਮਹੱਲਾ ਪੰਜਵਾ। ਹਰ ਹਰ ਚਰਨ ਹਿਰਦੈ ਉਰ ਧਾਰੇ।
ਫਿਰ ਭਾਈ ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਜੋ ਚਰਨ ਪੂਜਨੀਕ ਹੈ, ਉਹਦੇ ਚਰਨਾਂ ਕਮਲਾਂ ਨੂੰ ਹਿਰਦੇ ਦੇ ਅੰਦਰ ਜਿਨ੍ਹਾਂ ਧਾਰੇ ਵਸਾਏ ਹੈ।
ਸਿਮਰ ਸੁਆਮੀ ਸਤਿਗੁਰ ਆਪਣਾ,
ਆਪਣਾ ਸੁਆਮੀ ਸਤਿਗੁਰੂ ਹੈ, ਆਪਣਾ ਹੋਰ ਕੋਈ ਨਹੀਂ ਹੈ। ਚੇਤੇ ਕਰੋ, ਗੁਰ ਜੈਸਾ ਨਾਹੀ ਕੋ ਦੇਵ, ਸਤਿਗੁਰਾਂ ਜੈਸਾ ਕੋਈ ਹੋਰ ਨਹੀਂ ਪੂਜਨੀਕ। ਸਰਬ ਕਾ ਮਾਲਕ ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀਵਾਨ। ਸਤਿਗੁਰੂ ਆਪਣੇ ਜਾਣ ਕੇ ਜਿਨ੍ਹਾਂ ਨੇ Simran ਕੀਤਾ ਮਹਾਰਾਜ ਦਾ,
ਕਾਰਜ ਸਫਲ ਹਮਾਰੇ।
ਉਹ ਹਮਾਰੇ ਤਮਾਮ ਦੇ ਕਾਰਜ ਜਿਹੜੇ ਸਫਲੇ ਕਰਦੇ, ਸਾਡੇ ਵੀ ਕਾਰਜ ਪਰਮਾਰਥਕ ਵੀ ਵਿਹਾਰਕ ਵੀ ਸਾਰੇ ਪੂਰੇ ਕਰ ਦਿੱਤੇ ਮਹਾਰਾਜ, ਸਹਿਤ ਫਲ ਦੇ ਕਰਤੇ।
ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ,
ਪੁੰਨ ਕਿਸੇ ਪੁਰਬ ਨੂੰ ਮਰਨ ਕਰਕੇ ਕਰਨਾ, ਦਾਨ ਜਿਹੜਾ ਸੁਤੇ ਦੇਈ ਜਾਣਾ, ਪੂਜਾ ਜਿਹੜੀ ਪਰਮੇਸ਼ਰ ਦੀ ਹੈ ਕਰਨੀ, 16 ਪ੍ਰਕਾਰ ਕਰਕੇ ਆਰਤੀ ਆਦਿ ਕਰਨੀ, ਭੋਗ ਆਦਿ ਲਗਾਉਣੇ ਠਾਕਰਾਂ ਨੂੰ, ਇਹ ਜਿਹੜੀ ਪੂਜਾ ਕਰਨੀ ਹੈ ਪਰਮੇਸ਼ਰ ਦੀ ਮੂਰਤੀਆਂ ਦੀ।
ਹਰ ਕੀਰਤ ਤਤ ਵਿਚਾਰੇ।
ਅਸੀਂ ਤਾਂ ਭਾਈ ਹਰੀ ਦਾ Kirtan ਜਿਹੜਾ ਕਰਨਾ, ਇਹੋ ਹੀ ਸਿਧਾਂਤ ਵਿਚਾਰਿਆ। ਜਿਹੜਾ ਮਹਾਰਾਜ Kirtan ਕਰਨਾ, ਇਹਦੇ ਵਿੱਚ ਹੀ ਸਾਰੀਆਂ ਪੂਜਾ ਆ ਗਈਆਂ, ਵਿੱਚੇ ਦਾਨ ਆ ਗਏ, ਵਿੱਚੇ ਪੁੰਨ ਆ ਗਏ। ਇਹ ਪਰਮੇਸ਼ਰ ਦਾ ਪੂਜਨ ਸਮਝਦੇ ਜਿਹੜਾ ਅੱਠੇ ਪਹਿਰ ਮਹਾਰਾਜ ਦਾ ਜਸ Kirtan ਕਰਨਾ ਹੈ। ਹਰੀ ਦਾ Kirtan ਹੀ ਕਲਯੁਗ ਮੈਂ Kirtan ਪ੍ਰਧਾਨ, ਗੁਰਮੁਖ ਜਪੀਐ ਲਾਇ ਧਿਆਨ। ਇਹ ਤਤ ਸਿਧਾਂਤ ਨੂੰ ਅਸੀਂ ਵਿਚਾਰਿਆ ਹੈ, ਨਿਚੋੜ ਦੱਸਿਆ ਹੈ ਕਿ ਪੁੰਨ ਵੀ ਉਹਨ ਕਰ ਲਏ ਸਾਰੇ ਪੁਰਬਾਂ ਦੇ ਵਕਤ ਦੇ, ਦਾਨ ਵੀ ਸੁਤੇ ਕਰ ਲਏ, ਪੂਜਾ ਵੀ ਕਰ ਲਈਆਂ, ਮੂਰਤੀਆਂ ਆਦਿਕਾਂ ਦਾ ਜਿਹੜਾ ਪੂਜਨ ਕਰਨਾ, ਦੇਵਤਿਆਂ ਦਾ ਪੂਜਨ ਕਰਨਾ, ਪਰਮੇਸ਼ਰ ਦਾ ਬਲਕਿ ਪੂਜਨ ਕਰ ਲਿਆ। ਜਿਨ੍ਹਾਂ ਨੇ ਹਰੀ ਦੇ Kirtan ਦੇ ਸਿਧਾਂਤ ਨੂੰ ਵਿਚਾਰ ਲਿਆ ਹੈ ਤਤ ਸਰੂਪ ਦੇ ਨੂੰ, ਜਾਂ ਹਰੀ ਦੀ Kirtan ਕਰਦੇ ਜਾਂ ਤਤ ਸਰੂਪ ਦਾ ਵਿਚਾਰ ਕਰਦੇ ਆ, ਜੋ ਇਹਦੇ ਵਿੱਚ ਸਭ ਕੁਝ ਹੋ ਗਿਆ ਉਹਨਾਂ ਦਾ।
ਗੁਣ ਗਾਵਤ ਗੁਣ ਗਾਵਤ ਅਤੁੱਲ ਸੁਖ ਪਾਇਆ।
ਪਰਮੇਸ਼ਰ ਦੇ ਗੁਣਾਂ ਗਾਉਣ ਵਾਲਿਆਂ ਤੋਲਣ ਤੋਂ ਰਹਿਤ ਸੁੱਖ ਮਿਲਿਆ ਨਹੀਂ ਜਾਂਦਾ ਸੁੱਖ। ਉਹ ਸਾਧ ਸੰਗਤ ਜੀ ਉਸ ਤੋਲਣ ਤੋਂ ਰਹਿਤ ਬੁੱਧੀ ਰੂਪ ਤਰਾਜੂ ਕਰਕੇ, ਸ਼ਾਸਤਰ ਪ੍ਰਮਾਣ ਵੱਟੇ ਕਰਕੇ ਤੋਲਣ ਚ ਨਹੀਂ ਆਉਂਦਾ ਸੁੱਖ, ਤੋਲਣ ਤੋਂ ਰਹਿਤ ਸੁੱਖ ਪਾਇਆ ਹੈ।
ਠਾਕੁਰ ਅਗਮ ਅਪਾਰੇ।
ਠਾਕੁਰ ਜੋ ਸਵਾਮੀ ਮਨ ਦੀ ਦਮਤਾ ਤੋਂ ਪਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਉਸ ਸਰੂਪ ਦੀ ਪ੍ਰਾਪਤੀ ਹੋ ਗਈ ਹੈ।
ਜੋ ਜਨ ਪਾਰ ਬ੍ਰਹਮ ਆਪਣੇ ਕੀਨੇ,
ਜਿਹੜੇ ਵੀ ਭਗਤ ਜਨ ਪਾਰ ਬ੍ਰਹਮ ਪਰਮੇਸ਼ਰ ਨੇ ਆਪਣੇ ਬਣਾ ਲਏ ਹਨ,
ਤਿਨ ਕਾ ਬਾਹੁਰ ਕਛ ਨਾ ਵਿਚਾਰੇ।
ਉਹਨਾਂ ਦਾ ਕੋਈ ਬਾਹਰੋਂ ਫੇਰ ਵਿਚਾਰ ਨਹੀਂ ਕੀਤਾ। ਸੱਚੇ ਪਾਤਸ਼ਾਹ ਨੇ ਸਾਰੇ ਉਹਨਾਂ ਦੇ ਔਗਣ, ਸਾਰੇ ਗੁਣਾਂ ਦਾ ਹੰਕਾਰ ਨਹੀਂ ਉਹਨਾਂ ਅੰਦਰ ਵੇਖਿਆ, ਕਿੰਨੇ ਗੁਣ ਇਹਨਾਂ ਦੇ ਅੰਦਰ ਧਾਰਨ, ਇਹ ਵਿਚਾਰ ਨਹੀਂ ਕੀਤੀ, ਗੁਣੋਂ ਗੁਣਾਂ ਦੀ ਵਿਚਾਰ ਨਹੀਂ ਕੀਤੀ, ਬਖਸ਼ ਲਏ ਮਹਾਰਾਜ ਨੇ।
ਨਾਮ ਰਤਨ ਸੁਨ ਜਪ ਜਪ ਜੀਵਾ,
ਨਾਮ ਰੂਪੀ ਰਤਨ ਨੂੰ ਮਹਾਰਾਜ ਨੂੰ ਐਸੇ ਪਰਮੇਸ਼ਰ ਦਾ ਅੰਮ੍ਰਿਤ ਰੂਪ ਨਾਮ ਹੈ, ਰਤਨਵਤ ਪ੍ਰਕਾਸ਼ਮੈ।
ਉਸ ਨੂੰ ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕੇ, ਪ੍ਰੀਤ ਰੂਪੀ ਰਸਨਾ ਨਾਲ ਜਪ ਜਪ ਕੇ ਜਿਉਂਦੇ ਹੁੰਦੇ ਹਾਂ।
ਹਰ ਨਾਨਕ ਕੰਠ ਮਝਾਰੇ।
ਸਤਿਗੁਰੂ ਜੀ ਕਹਿੰਦੇ ਨੇ, ਹਰੀ ਤਾਂ ਅਸੀਂ ਜਿਵੇਂ ਕੰਠ ਭੂਖਣ ਹੁੰਦਾ ਨਾ, ਗਲ ਵਿੱਚ ਕੰਠ ਵਿੱਚ ਪਾਇਆ ਕੰਠ, ਇਉਂ ਕੰਠ ਦੇ ਅੰਦਰ ਮਹਾਰਾਜ ਦਾ ਪਰਾ ਬਾਣੀ ਦੁਆਰਾ ਵੀ ਜਪਦੇ ਹਾਂ ਅਤੇ ਇਸੇ ਤਰ੍ਹਾਂ ਪਸੰਤੀ ਨਾਲ ਵੀ ਜਪਦੇ ਹਾਂ ਤੇ ਇਸੇ ਪ੍ਰਕਾਰ ਮਧਮਾ ਬਾਣੀ ਨਾਲ ਵੀ ਕੰਠ ਭੂਖਣ ਪਾ ਕੇ ਹਰ ਨੂੰ ਕੰਠ ਗਹਿਣੇ ਦੀ ਨਿਆਈ ਹਿਰਦੇ 'ਚ ਧਾਰਨ ਕੀਤਾ ਹੋਇਆ ਹੈ।